ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ, ਤੇ ਆਪਣੀ ਇੱਕ ਹੋਰ ਨਵੀਂ ਵਲੌਗ ਵੀਡੀਓ ਤੇ। ਤੇ ਅੱਜ ਆਪਾਂ ਕੀਤਾ ਵਲੌਗ ਥੋੜਾ ਲੇਟ ਸਟਾਰਟ, ਕਿਉਂਕਿ ਆਪਾਂ ਪਹਿਲਾਂ ਚਲੇ ਗਏ ਥੋੜਾ ਜਿਹਾ ਏਰੀਆ ਵੇਖਣ, ਤੇ ਆਪਣੇ ਪਿੱਛੇ ਹਿੰਦ ਹੋ ਗਈ ਸਟਾਰਟ। ਤੇ ਤੁਹਾਨੂੰ ਦਿਖਾਉਣੇ ਆ ਹੁਣ ਬਾਕੀ ਦਾ ਸਿਸਟਮ, ਗੱਲਬਾਤ ਵੇਖੋ ਬਾਈ ਪੂਰੀ ਜਾਂਦੀ ਕਿੰਨੀ ਗੱਲਬਾਤ ਘੈਂਟ। ਤੇ ਇੱਧਰ ਹੁਣ ਚੜਾਉਣਾ ਬਾਈ ਤੂੜੀ ਵਾਲਾ ਭੁੰਗ, ਦਿਖਾਵਾਂਗੇ ਤੁਹਾਨੂੰ। ਭਈਏ ਚੜਾਉਣ ਲੱਗੇ ਆ, ਪੂਰੀ ਘੈਂਟ ਗੱਲਬਾਤ ਕਰਨਗੇ। ਤੇ ਵਲੌਗ ਦੀ ਕੀਤੀ ਹੈ ਹੁਣ ਸਟਾਰਟਿੰਗ ਆਪਾਂ, ਬਣੇ ਰਹੇ ਵਲੌਗ ਤੇ, ਵਲੌਗ ਬਹੁਤ ਘੈਂਟ ਜਾਣ ਵਾਲਾ ਹੈ। ਤੇ ਚੱਲਾਂਗੇ ਆਪਾਂ ਮਸ਼ੀਨਾਂ ਤੇ, ਦਿਖਾਵਾਂਗੇ ਤੁਹਾਨੂੰ ਮਥਾੜੂ ਵੀ, ਹਿੰਦ ਵੀ ਤੇ ਆਪਣੀ ਕੇਸ ਵੀ। ਇੱਧਰੋਂ ਹੋ ਗਿਆ ਸਟਾਰਟ, ਵੇਖਦੇ ਆ ਬਾਈ ਹੋ ਜਾਵੇ ਕੋਈ ਕਾਰਨਾਮਾ। ਉਹਨੇ ਪਹਿਲੇ ਚ ਚੜਾਤਾ ਬਾਈ। ਹਾਂਜੀ ਮਿੱਤਰੋ, ਆਪਾਂ ਚੱਲੇ ਸੀ ਆਪਣੀ ਮਸ਼ੀਨ ਕੋਲ ਤੇ ਬਾਈ ਇੱਥੇ ਅੱਗ ਲੱਗੀ ਪਈ ਹੈ। ਆਪਾਂ ਨੂੰ ਬਾਈ ਵਿਖਿਆ ਹੀ ਨਹੀਂ, ਹੁਣ ਵਿਖਿਆ ਹੈ। ਤੇ ਬਾਬਾ ਭਲੀ ਕਰੇ, ਕਿਤੇ ਅੱਗੇ ਨਹੀਂ ਵੱਧ ਜੇ, ਗ੍ਰਿਡ 'ਚ ਅੱਗ ਲੱਗੀ ਪਈ। ਹਾਂਜੀ ਮਿੱਤਰੋ, ਘੰਟਾ ਹੋ ਗਿਆ ਆਪਾਂ ਰਮੇਸ਼ ਨੂੰ ਲੱਭੀ ਜਾਂਦੇ ਸੀ ਤੇ ਰਮੇਸ਼ ਲੁਕਿਆ ਪਿਆ ਸੀ ਉਹਦੇ ਵਿੱਚ, ਆਪਾਂ ਨੂੰ ਪਤਾ ਨਹੀਂ ਲੱਗਿਆ। ਤੇ ਬਾਕੀ ਇਹ ਕਹੀ ਜਾਂਦੇ ਆ ਕਿ ਆਹ ਚੀਜ਼ ਚੱਲੀ ਜਾਂਦੀ ਹੈ।
ਝੱਟ ਪੈਂਦੇ ਆ।
ਕਿੱਥੇ ਪਿਆ ਸੀ?
ਏਸੀ ਰੂਮ ਲੱਗਾ ਸੀਗਾ।
ਵੇਖ ਲਓ ਮਿੱਤਰੋ, ਇਹ ਕਹਿੰਦਾ ਏਸੀ ਰੂਮ ਹੈ ਵਾਲਾ, ਤੇ ਇਹ ਦੱਸਿਓ ਏਸੀ ਇਹ ਕਿੱਦਾਂ ਦਾ ਹੈ? ਇਹ ਕਹਿੰਦਾ ਬਈ ਏਸੀ ਹੈ। ਮੇਰੀ ਗੱਲ ਸੁਣ, ਆ ਨਾ ਵਿੱਚ ਆ ਚੀਜ਼ ਆਈ ਜਾਂਦੀ ਹੈ ਤੇ ਥੋੜੀ ਜਿਹੀ ਸੈੱਟ ਕਰ ਦੋ ਹੁਣ ਤੁਸੀਂ, ਚੰਗਾ। ਮਿੱਤਰੋ, ਕਹਿੰਦੇ ਕੰਮ ਥੋੜਾ ਔਖਾ ਹੀ ਲੱਗਦਾ ਹੈ। ਪਿੱਛੇ ਵੇਖ ਲਓ ਤੇ ਅੱਗੇ ਵੇਖ ਲਓ, ਉੱਧਰ ਰਮੇਸ਼ ਵੇਖ ਲਓ। ਮਿੱਤਰੋ, ਆਹ ਵੇਖ ਲਓ ਖੂਹ ਪਾਣੀ, ਆਹ ਵੇਖੋ ਬਈ ਮੇਛਾ ਪੀਣ ਲੱਗਿਆ ਬਾਈ, ਵਿੱਚ ਗਲਾਸ ਦੇ ਫੁੱਲ ਫੁੱਲ ਬੜੇ ਆਏ ਸੀ ਇਹਦੇ, ਤੇ ਹੁਣ ਬਈ ਪੀਣਾ ਪੈਣਾ ਹੈ। ਮੈਂ ਤਾਂ ਕਿਹਾ ਵੀ ਬੱਠਲ ਵਾਲਾ ਪਾਣੀ ਪੀ ਲਈਏ, ਬੱਠਲ ਵਾਲਾ ਸਾਫ਼ ਹੈ, ਪਰ ਮੈਨੂੰ ਵੇਖ ਲੈਣ ਦੇ, ਗਰਮ ਨਾ ਹੋਇਆ ਮੈਂ ਸੱਚੀ ਪੀ ਜਾਣਾ, ਗਰਮ ਹੈ। ਮਿੱਤਰੋ, ਹੁਣ ਆਹ ਪਾਣੀ ਪੀਣਾ, ਵੇਖ ਲਓ, ਉਹ ਡੱਡ ਫਿਰਦੇ ਵੱਡੇ ਵੱਡੇ, ਉਹ ਨਜ਼ਾਰੇ ਲੈਂਦੇ।
ਕਿੱਥੇ?
ਚਲੋ ਮਿੱਤਰੋ, ਹੁਣ ਪਾਣੀ ਪੀਂਦੇ ਆ ਜੂਸ ਵਾਲਾ, ਡੱਡ ਡੁੱਡ ਰਲਿਆ ਵਿੱਚ ਖੱਟੇ ਮਿੱਠੇ, ਮਜ਼ਾ ਆਏਗਾ ਵੀ ਪਾਣੀ ਪੀਂਦੇ। ਚੱਲ ਮੇਛਾ ਪੀ ਪਾਣੀ, ਫਿਰ ਮੈਂ ਪੀਵਾਂਗਾ। ਮਿੱਤਰੋ, ਹੀ ਕਰਨ ਲੱਗਾ ਕੈਮਰਾ ਬੰਦ, ਪਾਣੀ ਪੀਂਦੇ ਆ, ਬੇਸ਼ਰਮ ਹੋ ਗਏ। ਤੁਹਾਨੂੰ ਦਾਣੀ ਹੀ ਨਹੀਂ, ਪਾਣੀ ਪੀ ਲਿਆ। ਚਲੋ ਮਿੱਤਰੋ, ਅਸੀਂ ਨਹੀਂ ਪਾਣੀ ਪੀਂਦੇ, ਹੱਥ ਧੋਂਦੇ ਆ। ਚੱਲ ਮੇਛੇ। ਮਿੱਤਰੋ, ਚੱਲ ਪਿਆ ਆਪਣੇ ਸ਼ੇਰ ਆਓ ਖੇਤ ਨੂੰ। ਵੇਖੋ ਜਾਂਦੀ ਬਾਈ, ਛਾਲਾਂ ਮਾਰਦੀ ਆਪਣੀ ਰਾਣੀ। ਤੇ ਵੱਢਣਾ ਬਈ ਆ ਖੇਤ ਦੇ ਪਿੱਛੇ ਵਾਲਾ, ਜਿੱਥੇ ਆਪਾਂ ਖੂਹ ਤੇ ਪਾਣੀ ਪੀਤਾ ਸੀ। ਤੇ ਬਈ ਅੰਮਾ ਦਾ ਖੇਤ ਹੈ, ਤੇ ਚਲੋ ਵੇਖਦੇ ਆ ਅੱਗੇ ਗੱਲਬਾਤ ਪੂਰੀ ਐਂਡ ਹੋਣ ਵਾਲੀ ਹੈ। ਬਾਕੀ ਮੈਨੂੰ ਕਈ ਭਰਾ ਕਹਿੰਦੇ ਆ ਬਈ ਪੂਰੀ ਵੀਡੀਓ ਪਾਇਆ ਕਰ ਕਿ ਕਟਿੰਗ ਕਿੱਦਾਂ ਦੀ ਹੋਈ ਜਾਂਦੀ ਹੈ ਤੇ ਕਿੱਦਾਂ ਦੀ ਨਹੀਂ। ਬਾਕੀ ਮੈਂ ਬਾਈ ਉਹ ਤਾਂ ਕਰਕੇ ਨਹੀਂ ਪੂਰੀ ਵੀਡੀਓ ਪਾਉਂਦਾ, ਕਿਉਂ ਕਰਦੇ ਆ ਤੁਹਾਨੂੰ ਪਤਾ ਵੀਡੀਓ ਬਹੁਤ ਲੰਬੀ ਹੋ ਜਾਂਦੀ, 20-25 ਮਿੰਟ ਦਾ ਤਾਂ ਮੇਰਾ ਵਲੌਗ ਹੋ ਜਾਂਦਾ ਹੈ। ਤੇ ਜੇ ਮੈਂ ਤੁਹਾਨੂੰ ਕਟਿੰਗ ਦੀ ਦੱਸ ਦਿੱਤੀ ਤੇ ਕਟਿੰਗ ਇੱਕੋ ਫਿਰ ਘੰਟਾ ਲੱਗ ਜਾਣਾ ਹੈ। ਤੇ ਤਾਂ ਕਰਕੇ ਫਿਰ ਬਾਕੀ ਤੁਹਾਨੂੰ ਵਿੱਚੋਂ ਵਿੱਚੋਂ ਅਪਡੇਟ ਦਿੰਦਾ ਰਹਾਂਗਾ ਕਿੱਦਾਂ ਮੈਂ ਕਟਿੰਗ ਕੀਤੀ ਹੈ ਤੇ ਕੀ ਕੀ ਸਿਸਟਮ ਸੀ। ਤੇ ਚਲੋ ਠੀਕ ਹੈ, ਬਾਬਾ ਭਲੀ ਕਰੇ, ਹੋ ਗਿਆ ਸਟਾਰਟ, ਪੈ ਗਿਆ ਗੇੜਾ। ਮਿੱਤਰੋ, ਇੱਥੇ ਵੇਖੋ ਅੱਡੇ ਅੱਡੇ ਖੇਤ ਹੁੰਦੇ ਆ। ਇੱਥੇ ਬਈ ਪਤਾ ਲੱਗਦਾ ਟਰੈਕਟਰ ਦਾ ਕਿ ਹਾਂ ਟਰੈਕਟਰ ਚੱਲਿਆ। ਰਮੇਸ਼, ਹੁਣ ਚੱਲੀਏ ਉਹਨਾਂ ਕੋਲ ਪੈਸੇ ਲੈ ਆਈਏ। ਆ ਜਾ ਮਿੱਤਰੋ, ਹੁਣ ਉਹਨਾਂ ਕੋਲ ਪੈਸੇ ਲੈ ਕੇ ਆਉਣੇ ਚੱਲਣੇ ਆ। ਪੈਸੇ ਨਹੀਂ ਲੈ ਕੇ ਆਉਣੇ ਵੈਸੇ, ਉਹ ਗੱਲਬਾਤ ਕੋਈ ਹੋਰ ਕਰਨੀ ਹੈ, ਦਿਖਾਵਾਂਗੇ ਤੁਹਾਨੂੰ ਕੀ ਗੱਲਬਾਤ ਹੁੰਦੀ ਹੈ। ਤੇ ਚਲੋ ਚੱਲਦੇ ਆ। ਬਾਕੀ ਆਪਣੀ ਉਹ ਚੱਲੀ ਜਾਂਦੀ ਕੰਬਾਈਨ, ਦਿਖਾਵਾਂਗੇ ਤੁਹਾਨੂੰ ਉਹ ਵੀ ਚੱਲ ਕੇ ਨੇੜੇ। ਤਾਂ ਹਾਂਜੀ ਬਾਬਿਓ, ਬਾਬਾ ਭਲੀ ਕਰੇ, ਚੱਲੀ ਜਾਂਦੀ ਅੱਜ ਠੀਕ ਠਾਕ, ਠੀਕ ਠਾਕ ਨਹੀਂ ਬਾਈ, ਭਰ ਆ ਗਿਆ ਮਿੱਤਰੋ ਟੈਂਕ। ਤੇ ਆ ਗਿਆ ਲਾਸਟ ਚੱਕਰ ਆਪਣਾ ਤੇ ਹੋ ਗਿਆ ਇੱਥੇ ਆਪਣਾ ਇਹ ਵੀ ਖੇਤ ਖਤਮ। ਤੇ ਅੱਜ ਆਪਾਂ ਆਏ ਹੋਏ ਸੀ ਚਾਚਾ ਖੇੜੀ ਪਿੰਡ ਵਿੱਚ। ਤੇ ਅੱਜ ਆਪਣੀ ਵੈਸੇ ਸਹੀ ਹੋਈ ਆ ਸਟਾਰਟਿੰਗ, ਜਿਹਨੂੰ ਬੋਹਣੀ ਕਹਿੰਦੇ ਆ। ਇਸ ਤੋਂ ਪਹਿਲਾਂ ਆਪਣਾ ਕੰਮ ਠੀਕ ਠਾਕ ਹੀ ਚੱਲਿਆ ਸੀ 2-3 ਵਿੱਘੇ ਤੇ। ਤੇ ਅੱਜ ਕਰੀ ਆਪਾਂ ਮੇਨ ਸਟਾਰਟਿੰਗ। ਤੇ ਠੀਕ ਹੈ ਮਿੱਤਰੋ, ਮਿਲਦੇ ਆ ਅੱਗੇ, ਕਰਾਂਗੇ ਗੱਲਬਾਤ ਅਗਲੇ ਖੇਤ ਵਿੱਚ। ਵੇਖ ਲਓ ਮੁੰਡਿਓ, ਮਿਲਿਆ ਆਪਾਂ ਨੂੰ ਇੱਕ ਆਰਟਿਸਟ।
ਦੇ ਦੀ ਜ਼ੋਰ ਥੋੜੀ।
ਲਾਉਂਦਾ ਪਿਆ ਆਪਣੀ ਮਹਿੰਦੀ, ਵੇਖੋ।
ਪੇਂਟਿੰਗ ਹੋ ਰਹੀ ਹੈ।
ਪੇਂਟਿੰਗ ਕਰੀ ਜਾਂਦਾ, ਆਪਣੀ ਮਹਿੰਦੀ ਲਾਈ ਜਾਂਦਾ ਇਹ ਵਾਲਾ। ਲਗਾਓ, ਲਗਾਓ। ਵੇਖੋ ਮਿੱਤਰੋ ਚੱਲੀ ਜਾਂਦੀ। ਇੱਧਰ ਚੱਲੀ ਆਪਣੀ ਮਸ਼ੀਨ। ਇੱਥੇ ਆਪਾਂ ਨੂੰ ਮਿਲ ਗਿਆ ਜਵਾਕ ਇਹ ਨਿੱਕਾ ਜਿਹਾ।
ਬਾਏ।
ਤਾਂ ਹਾਂਜੀ ਮਿੱਤਰੋ, ਹੁਣ ਆਪਾਂ ਆ ਗਏ ਆਪਾਂ ਉੱਤੇ ਸ਼ਵੀਨ ਦੇ, ਰਾਜੂ ਦੇ ਨਾਲ।
ਸ਼ਵੀਨ ਦੇ।
ਤੇ ਮਿੱਤਰੋ, ਹੁਣ ਚਲਾਉਣੀ ਆਪਾਂ ਮਸ਼ੀਨ। ਤੇ ਵੇਖ ਲਓ ਬਈ ਕਿਵੇਂ ਹੁੰਦੀ ਆ ਵਾਢੀ, ਜਿਹੜੇ ਪੁੱਛਦੇ ਸੀ ਕੇਐਸ ਕੰਬਾਈਨ ਦੀ, ਵੇਖ ਲਓ ਵੀ ਹੁਣ ਮਿੱਤਰੋ। ਤੇ ਇਸ ਤੋਂ ਬਾਅਦ ਚਲਾਉਣੀ ਹੈ ਮਿੱਤਰੋ ਆਪਾਂ ਵੀ, ਵੇਖਿਓ ਕਿਵੇਂ ਚਲਾਉਣੇ ਆ। ਤੇ ਮੈਂ ਚਲਾ ਦਿਖਾਵਾਂ ਇਹ ਤੋਂ। ਹਾਂ। ਕੀ ਕਰੇ ਬਈ, ਵਾਟਾਂ ਵੱਢਦੀ ਹੁੰਦੀ ਐ। ਕੀ ਗੱਲ ਕਰੀਏ ਬਾਈ, ਬੜੀ ਸਿਰਾ ਚੱਲਦੀ ਬਾਈ। ਮੈਂ ਕਹਿੰਦਾ ਸੀ ਬਾਈ ਹਿੰਦ ਹਿੰਦ ਹੈ, ਬਾਕੀ ਮੈਂ ਹੁਣ ਕਹਿੰਦਾ ਕਿ ਬਾਈ ਕੇਐਸ ਤੋਂ ਉੱਤੇ ਕੋਈ ਨਹੀਂ ਹੈ। ਤੇ ਆਪਣੀ ਬਾਈ ਨੰਬਰ ਪਲੇਟ ਹਿੱਲ ਗਈ ਹੈ ਕਿਸੇ ਚੀਜ਼ ਕਾਰਨ। ਹੁਣ ਮੈਂ ਦੇਖਾਂਗਾ ਕੀ ਚੱਕਰ ਪਿਆ ਹੈ ਤੇ ਕਿਉਂ ਹਿੱਲੀ ਹੈ, ਤੇ ਬਾਕੀ ਤੁਹਾਨੂੰ ਵੀ ਦਿਖਾਵਾਂਗਾ। ਤੇ ਹੁਣ ਮੈਂ ਇੱਕ ਕਰ ਲਾਂ ਸ਼ਾਰਟ ਵੀਡੀਓ ਸਟਾਰਟ, ਆਪਣੇ YouTube channel ਤੇ ਪਹਿਲੀ ਆ ਗਈ ਹੈ ਜਿਹੜੀ ਮੈਂ ਹੁਣ ਕਰਨ ਲੱਗਿਆ ਸਟਾਰਟ।
ਤਾਰ ਨੂੰ ਲੱਗ ਜੇ ਮਸ਼ੀਨ। ਤੇ ਚਲੋ ਹੁਣ ਮੈਂ ਕਰਦਾ ਸ਼ਾਰਟ ਵੀਡੀਓ ਸਟਾਰਟ, ਬਣੇ ਰਹੋ ਵੀਡੀਓ ਤੇ, ਵੀਡੀਓ ਬਹੁਤ ਘੈਂਟ ਜਾਣ ਵਾਲੀ ਹੈ। ਤੇ ਬਾਕੀ ਸ਼ਾਰਟ ਵੀਡੀਓ ਵੀ ਵੇਖ ਲਿਓ, ਆ ਗਈ ਹੈ 2 ਦਿਨ ਪਹਿਲਾਂ ਹੀ। ਤਾਂ ਹਾਂਜੀ ਮਿੱਤਰੋ, ਹੁਣ ਆਪਾਂ ਕਰਨ ਲੱਗਿਆ ਖੇਤ ਵਿੱਚ ਸਟਾਰਟ। ਬਾਈ ਇਹਦਾ ਤੇ ਡਿਫਰੈਂਟ ਦੇਖ ਲਓ। ਮੈਂ ਕਿਹਾ ਵੀ ਬਾਈ ਆਹ ਖੇਤ ਨਾ ਕਟਵਾ, ਬਹੁਤ ਜ਼ਿਆਦਾ ਹਰਾ ਹੈ। ਕਹਿੰਦੇ ਨਹੀਂ ਕੱਟ ਦੋ, ਕੋਈ ਚੱਕਰ ਨਹੀਂ। ਇਹ ਵੇਖੋ ਬਈ, ਇਹ ਖੇਤ ਤੇ ਆਹ ਖੇਤ ਵਿੱਚ ਡਿਫਰੈਂਟ ਵੇਖੋ। ਤੇ ਚਲੋ ਕੋਈ ਚੱਕਰ ਨਹੀਂ, ਜੇ ਕਹਿੰਦੇ ਤਾਂ ਆਪਾਂ ਕੱਟ ਦਿੰਦੇ ਹਾਂ, ਆਪਾਂ ਨੂੰ ਕੀ ਹੈ। ਬਾਕੀ ਆਪਾਂ ਕਿਹਾ ਤੁਹਾਡਾ ਨੁਕਸਾਨ ਹੋ ਜਾਣਾ, ਮੰਨਦੇ ਨਹੀਂ ਹੈ। ਚਲੋ ਕੋਈ ਗੱਲ ਨਹੀਂ। ਤੇ ਚੱਲ ਹੁਣ ਮੇਸ਼ ਲਾ ਦੇ ਤੇ ਬਾਈ ਕਰਦੇ ਆ ਸਟਾਰਟ, ਦਿਖਾਵਾਂਗੇ ਤੁਹਾਨੂੰ ਕਿੰਨੇ ਟਾਈਮ ਵਿੱਚ ਲੱਗਿਆ ਤੇ ਕਿੰਨੇ ਟਾਈਮ ਵਿੱਚ ਕੰਪਲੀਟ ਹੋਇਆ। ਮੈਨੂੰ ਟਾਈਮ ਦੇਖ ਲੈਣ ਦਿਓ। ਟਾਈਮ ਹੋ ਗਿਆ 3 ਵੱਜ ਕੇ 6 ਮਿੰਟ। ਮੈਂ ਤੁਹਾਨੂੰ ਪੂਰੀ ਡਿਟੇਲ ਦਵਾਂਗਾ ਕਦੋਂ ਖਤਮ ਹੋਇਆ ਤੇ ਕਿੰਨੇ ਟਾਈਮ ਵਿੱਚ ਲੱਗਿਆ। ਬਣੇ ਰਹੋ ਵਲੌਗ ਵੀਡੀਓ ਦੇ। ਮਿੱਤਰੋ ਵੇਖ ਲਓ ਬਾਈ, ਉਹ ਬੰਦਾ ਸੀ, ਉਹ ਬਾਈ ਕਹਿੰਦਾ ਸੀ ਮੇਰੀ ਫਸਲ ਬਿਮਾਰੀ ਹੈ ਤੇ ਖਤਮ ਕਰ ਦੋ ਤੁਸੀਂ ਕਿਵੇਂ ਵੀ ਕਰਕੇ। ਤੇ ਬਾਈ ਰਾਲੀਏ ਵੇਖ ਲਓ, ਜਿੰਦਾ ਹਰਾ ਆਈ ਜਾਂਦਾ, ਉਹਨੇ ਬਾਈ ਫਸਲ ਨੇ ਆਪੇ ਹੀ ਹੋਣਾ ਸੀ। ਵੇਖ ਲਓ ਬਾਈ।
ਉਹਦੀ ਹੁਣ ਬਿਮਾਰੀ ਖਤਮ ਕਰਨ ਲੱਗੇ ਹੋਏ ਆ।
ਤੇ ਬਾਈ ਉਹਦੀ ਬਿਮਾਰੀ ਉਹ ਚੱਲਿਆ।
ਖਤਮ ਕਰ ਰਹੀ ਹੈ।
ਤੇ ਹੁਣ ਉਹਦੀ ਬਿਮਾਰੀ ਖਤਮ ਹੋਈ ਜਾਂਦੀ ਤੇ ਹੁਣ ਉਹ ਮੈਨੂੰ ਪਤਾ ਹੈ ਰੋਏਗਾ ਬਾਅਦ ਵਿੱਚ, ਆਪਣੇ ਨਾਲ ਕਰੇਗਾ ਗੱਲਬਾਤ ਕਿ ਬਾਈ ਇਹ ਨਹੀਂ, ਇਹ ਰੇਟ ਇਦਾਂ ਦਾ ਸਿਸਟਮ ਹੈ। ਬਾਕੀ ਹੁਣ ਆਪਾਂ ਪਹਿਲਾਂ ਪ੍ਰੂਫ ਹੀ ਲੈ ਲਿਆ ਤੇ ਕਰ ਲਾਂਗੇ ਗੱਲਬਾਤ। ਬਾਕੀ ਵੇਖ ਲਓ, ਹਰਾ ਚੱਲੀ ਜਾਂਦਾ ਸਿਸਟਮ। ਵੇਖ ਲਓ ਬਾਈ, ਪੀਂਦੇ ਇੱਧਰ ਭਈਏ ਠੰਡੇ। ਹਾਂਜੀ ਮਿੱਤਰੋ, ਆ ਨਾ ਆ ਭਾਈ ਸਾਹਿਬ ਪੁੱਛਦੇ ਵੀ ਇਹ ਨਾ ਕਿਵੇਂ ਨਿਕਲਦੀ ਏ ਮੇਸ਼, ਦੱਸ ਮਿੱਤਰੋ, ਆ ਦੱਸਿਆ, ਦੱਸੀ।
ਇਹਨੂੰ ਦੱਸ ਰਿਹਾ ਵਾ, ਵਿੱਚ ਬੰਦੇ ਬੈਠੇ ਹੋਏ ਆ।
इसमें ना 10-12 आदमी बैठे, ये बोल रहा है इसके अंदर, वो उनके पास इतना इतना बड़ा लठ है। ਹਾਂ। ਮਿੱਤਰੋ, ਕੀ ਬਾਈ ਦਿੰਦਾ ਨਿਊਜ਼ ਇਹਨਾਂ ਨੂੰ, ਇਹ ਪੁੱਠੀਆਂ ਬਾਤਾਂ ਦੱਸਦਾ ਹੈ। ਵੇਖ ਲਓ ਮਿੱਤਰੋ, ਮਜ਼ਾਕ ਕਰਦਾ ਹੈ ਮੁੰਡਾ। ਤਾਂ ਹਾਂਜੀ ਮਿੱਤਰੋ, ਆਪਾਂ ਕੀਤੀ ਸੀ ਸਟਾਰਟ 3 ਵੱਜ ਕੇ 8 ਮਿੰਟ ਤੇ, ਤੇ ਹੋ ਗਿਆ 3:14 ਤੇ ਆਪਾਂ ਨੂੰ ਟੋਟਲ ਟਾਈਮ 6 ਮਿੰਟ ਹੋ ਗਿਆ। ਤੇ ਆ ਆ ਗਏ ਵੀਰ। भैया जी, बीमारी खत्म हो गया या और है?
हाँ, तो और हैगी यार, बीमारी एक जगह।
ਹਮੇਸ਼ਾ ਕਹਿੰਦਾ ਬਿਮਾਰੀ ਪੁੱਛ ਲੈ ਖਤਮ ਹੋਈ ਹੈ ਕਿਹੜੀ, ਬੜਾ ਕੁੱਤਾ ਹੈ ਵੀ।
लगी है बीमारी दूर करने।
अच्छा, 3 बीघा अभी और बोल रहे हैं, 3 बीघा ਕਹਿੰਦੇ ਮੇਛੇ ਹੋਰ ਗਏ ਹੈ ਮੇਛਾ।
वो भी अभी खत्म करना है बीमारी।
ਉਹੀ।
वो तो कट रही हो अपने।
ਅੱਛਾ।
दांतरा से।
ਤੇ ਮੁੰਡੇ ਵੇਖ ਲਓ, ਐਵੇਂ ਹੱਸ ਖੇਡੀ ਚੱਲਦੇ ਰਹਿੰਦੇ ਆ ਮੇਛੇ ਦੇ ਨਾਲ। ਤੇ ਆਉਂਦੀ ਬਈ ਰਾਣੀ ਬੁੱਕਦੀ ਆਪਣੀ।
एक तो ट्रैक्टर और बेच का आयो हमारा घर का।
ਦੱਸ ਦਿਆ ਕਰਨਾ ਵੀ ਉਹ ਲੱਗੀ ਹੋਈ ਹੈ ਬਿਮਾਰੀ ਦੂਰ ਕਰਨੇ।
ਤਾਂ ਹਾਂਜੀ ਮਿੱਤਰੋ, ਕੱਟ ਦਾ ਆਪਾਂ ਵਾਲਾ ਖੇਤ ਤੇ ਹੋ ਗਈ ਆਪਣੀ ਕਟਿੰਗ ਕੰਪਲੀਟ ਇੱਥੋਂ ਦੀ। ਆਪਾਂ ਕੀਤਾ ਸੀ 3:06 ਤੇ ਸਟਾਰਟ ਤੇ ਆਪਣਾ ਟਾਈਮ ਹੋ ਗਿਆ 3:13 ਦਾ। ਤੇ ਟੋਟਲ ਆਪਾਂ ਨੂੰ ਮਿੰਟ ਲੱਗ ਗਏ, ਕਿੰਨੇ ਲੱਗ ਗਏ ਮੋਸ਼ਿਆ? 7 ਲੱਗ ਗਏ। 7 ਮਿੰਟ ਚ ਬਈ ਆਪਾਂ ਵੱਢ ਦਿੱਤਾ ਹੈ। 1.5 ਵਿੱਘਾ ਹੈਗਾ ਸ਼ਾਇਦ, ਇੱਕ ਡੇਢ ਹੋਏਗਾ, ਇੰਨਾ ਹੋਏਗਾ। ਤੇ ਵਧੀਆ ਬਈ ਚੱਲੀ ਜਾਂਦੀ, ਬਾਬਾ ਭਲੀ ਕਰੇ, ਇੱਦਾਂ ਹੀ ਚੱਲਦੀ ਰਹੇ। ਜੀ ਮਿੱਤਰੋ ਵੇਖ ਲਓ, ਤੇ ਆਪਾਂ ਕਿਹਾ ਸੀ ਇਹਨਾਂ ਨੂੰ ਕਿ ਤੁਹਾਨੂੰ ਹਰਾ ਮਿਲੇਗਾ ਦੇਖਣ ਨੂੰ, ਇਹਨਾਂ ਨੇ ਕਿਹਾ ਕੋਈ ਚੱਕਰ ਨਹੀਂ ਹੈ। ਤੇ ਵੇਖ ਲਓ ਮਿੱਤਰੋ, ਹਰੇ ਆ ਗਏ ਦਾਣੇ। ਇਹਨਾਂ ਨੂੰ ਕਿਹਾ ਵੀ ਸੀ ਵੀ ਹਰੇ ਹੋਣਗੇ, ਵੇਖ ਲਓ। ਉਹ ਭੈਣ ਦੀ।
ਜੀ। ਟੁੱਟ ਗਿਆ ਆਪਣੇ ਔਗਰ ਦਾ ਨਟ। ਤੇ ਵੇਖ ਲਓ ਇੱਧਰ।
ਆ ਵੇਚਣਾ ਦੇ।
ਮੇਛਾ।
ਤੂੰ ਉਹਨੂੰ ਕਿਉਂ
ਥੱਲੇ ਬਹਿ ਜਾ।
ਪਰਾਂ ਤੱਕੋ।
ਵੇਖ ਲਓ ਮਿੱਤਰੋ, ਕੀ ਕੰਮ ਹੋਈ ਜਾਂਦੇ ਨੇ ਟਰਾਲੀ ਵਿੱਚ ਖੜ ਕੇ ਬਾਈ। ਰਾਜੂ ਸੱਟ, ਰਾਜੂ, ਡਿੱਗ ਜਾਣੀ ਉਹ ਪੱਲੀ ਡਿੱਗ ਪਣੀ।
ਹੋ ਜਾ ਭਰਾਵਾ।
ਮਿੱਤਰੋ, ਵੇਖ ਲਓ ਕੀ ਕੰਮ ਹੋਈ ਜਾਂਦੇ, ਟਰਾਲੀ 'ਚ ਖੜੇ ਆ, ਵੇਖ ਲਓ। ਤੇ ਹਾਂਜੀ ਮਿੱਤਰੋ, ਇੱਥੋਂ ਆਪਾਂ ਕਰਤਾ ਖੇਤ ਖਾਲੀ। ਹਾਏ ਓਏ, ਇੰਨੀ ਨਾ ਧੂੜ ਪਾ। ਦੇਖੋ ਮਿੱਤਰੋ, ਕੀ ਹੋ ਗਿਆ ਹਾਲ ਹੱਥਾਂ ਦਾ। ਤੇ ਪਿੱਛੇ ਰਾਜੂ ਲੱਗਿਆ ਬਈ ਕੇਬਲ ਸਾਫ਼ ਕਰਨ।
ਹਾਂਜੀ।
ਹਾਂਜੀ, ਕੀ ਹਾਲ ਚਾਲ ਦੋਸਤੋ? ਵੇਖ ਲਓ ਬਾਈ।
ਦੇਖ ਲਓ।
ਅੱਜ ਪਤਾ ਲੱਗੀ ਜਾਂਦਾ ਕਮਾਈ ਕਰੀ ਜਾਂਦੇ ਆ। ਹਾਂਜੀ ਮਿੱਤਰੋ, ਵੇਖ ਲਓ, ਮੇਛਾ ਖੋਲੀ ਜਾਂਦਾ ਆਪਣਾ। ਉਹੀ ਸਿਸਟਮ ਆਪਣਾ ਟੁੱਟ ਗਿਆ ਸੀ, ਜਿਵੇਂ ਤੁਹਾਨੂੰ ਦੱਸਿਆ ਹੈ, ਤੇ ਆਪਾਂ ਉੱਥੇ ਹੀ ਫਿਰ ਮਸ਼ੀਨ ਕਰਤੀ ਸਟਾਪ ਤੇ ਆਪਾਂ ਆ ਗਏ। ਤੇ ਆਪਣੇ ਬੇਲੀ ਆ ਗਏ ਮਥਾੜੂ ਵਾਲੇ ਵੀ, ਕਾਕੀ ਹੋਰੀ, ਕਾਕੀ ਹੋਰੀ, ਐਮਪੀ ਵਾਲੀ ਕਾਕੀ ਹੋਰੀ। ਵੇਖ ਲਓ ਬਈ, ਇਹਨਾਂ ਟੁੱਟ ਗਿਆ ਸਟਾਪ ਵਾਕਰ, ਦਿਖਾਉਣਾ ਤੁਹਾਨੂੰ ਬਈ। ਵੇਖ ਲਓ ਬਈ, ਬਾਕੀ ਇਹਨਾਂ ਦਾ ਬਾਈ ਪਤਾ ਨਹੀਂ ਕੀ ਗੱਲ ਹੈ ਯਾਰ, ਇਹਨਾਂ ਦਾ ਬਹੁਤ ਨੁਕਸਾਨ ਹੁੰਦਾ ਰਹਿੰਦਾ। ਵੇਖ ਲਓ ਬਈ, ਟੁੱਟ ਗਿਆ ਸਟਾਪ ਵਾਕਰ ਤੇ ਨਵੇਂ ਲੈ ਜਾਂਦਾ ਕਾਕੀ ਹੋਰੀ। ਦਿਖਾਉਣਾ ਤੁਹਾਨੂੰ ਅੰਦਰੋਂ ਵੀ। ਆਹ ਵੇਖ ਲਓ ਬਈ, ਇੱਕ ਟੁੱਟ ਗਿਆ ਸਟਾਪ ਵਾਕਰ। ਤੇ ਹਾਂਜੀ।
ਇਹ ਸੁਰਾਖ ਤੇ ਇੱਕ ਹੀ ਹੈ ਛੋਟਾ ਜਿਹਾ।
ਠੀਕ ਹੈ, ਇੱਕ ਤੇ ਬਾਅਦ ਆ ਜਾਏਗਾ ਸੈੱਟ। ਤੇ ਵੇਖ ਲਓ ਮਿੱਤਰੋ, ਜਿਵੇਂ ਤੁਹਾਨੂੰ ਦੱਸਿਆ ਨਹੀਂ। ਹਾਂਜੀ।
ਬੋਲੋ।
ਕਿਵੇਂ? ਉਹਨੂੰ ਸੱਦਾਂ ਕਾਕੇ ਨੂੰ? ਹਾਂ, ਫਿਰ ਸੇ ਹੋਣੇ ਲੱਗ ਗਿਆ ਹੈ।
अभी तो बाटल लगा के आए हैं।
ਉਹ ਤੂੰ ਯਾਰ ਉਹਨੂੰ ਕਿਸੇ ਨੂੰ ਪੁੱਛ ਕੇ ਨਾ ਦੇਸੀ ਡਾਕਟਰ ਨੂੰ, ਉਹਨੂੰ ਕਹਿ ਸਾਨੂੰ ਸਿੱਧਾ ਰਿਕਸੋਨਾ ਦਾ ਟੀਕਾ ਲਾ ਦੇ। ਉਹ ਮਤਲਬ ਇਹ ਉਹਦਾ 4 ਮਹੀਨੇ, 3, 4 ਮਹੀਨੇ।
ਬਾਈ ਹੱਸਦੇ ਆ ਮਥਾੜੂ ਵਾਲੇ। ਨਹੀਂ ਓਏ, ਮੈਂ ਵੀਡੀਓ ਬਣਾਉਣਾ ਡੇਲੀ, ਪਤਾ ਕੋਈ ਤੈਨੂੰ? ਮੈਂ ਤਾਂ ਵੀਡੀਓ ਬਣਾਈ ਜਾਂਦੇ, ਮੰਗਤ ਕਹਿੰਦਾ ਵੀਡੀਓ ਕਾਲ, ਮੈਂ ਕਹਿੰਦਾ ਵੀਡੀਓ ਕਾਲ ਨਹੀਂ, ਇਹ ਆਪਣਾ ਡੇਲੀ ਵਲੌਗ ਚੱਲਦਾ ਹੁੰਦਾ ਹੈ।
ਆਪਣਾ ਘੋੜਾ ਪੱਟ ਲਿਆ ਤੇ।
ਇਹ ਬਾਈ ਦਵਾਈ ਵਾਲੇ ਮੰਗਤ ਸਿੰਘ ਕਹਿੰਦੇ ਆ ਬਾਈ, ਇਹਨਾਂ ਨੇ ਮੱਥਾ ਆਈ, ਇਹਨਾਂ ਨੇ ਭਰਿੰਡ ਛੇੜ ਲਏ ਆ, ਉਹ ਸੂਤਰ ਹੀ ਨਹੀਂ ਆਉਂਦੇ। ਵੇਖ ਲਓ ਬਾਈ ਮਿੱਤਰੋ। ਮਿੱਤਰੋ, ਹੱਸਦੇ ਆ ਮੁੰਡੇ।
ਕੱਲ ਵੀ ਲੱਗੇ ਰਹੇ ਕਰਨਾ।
ਫੀਡਰ ਨਾ ਲਾਵਿਆ ਚੰਗਾ। ਉਹ ਠੀਕ ਹੈ। ਕਿੰਨੇ ਚ ਪਿਆ ਆਪਾਂ ਨੂੰ ਇਹ? 5500 ਦਾ ਪੈ ਗਿਆ ਮਿੱਤਰੋ। ਤੇ ਉਹ ਕਿੰਨੇ ਦਾ ਵਿਕਿਆ ਤੁਹਾਨੂੰ? 2000, ਠੀਕ ਹੈ। 3000 ਚ ਪੈ ਗਿਆ ਨਾ। ਠੀਕ। ਵੇਖ ਲਓ ਮਿੱਤਰੋ, ਇਹ ਸੀ ਸਿਸਟਮ। ਕਿਵੇਂ? ਵੇਖ ਲਓ ਮਿੱਤਰੋ, ਸਾਡੇ ਫੋਰਮੈਨ ਸਾਹਿਬ ਆ ਗਏ। ਖੁੱਲਣਾ ਨਹੀਂ, ਕਿਉਂ ਨਹੀਂ ਖੁੱਲਣਾ?
ਉਹ ਭਰਾਵਾ, ਤਾਂ ਨਹੀਂ ਖੁੱਲਦਾ, ਇੱਕ ਤਾਂ
ਡਬਲ ਨਟ ਕੱਸਤੇ ਬਾਈ ਇਹਨੇ।
ਦੋ ਨਟ ਕੱਸੇ।
ਉਹ ਨਾ ਫਸ ਗਏ ਜ਼ਿਆਦਾ। ਖੋਲਦਾ।